ਬੁਆਏਫਰੈਂਡ ਆਪਣੀ ਪ੍ਰੇਮਿਕਾ ਨੂੰ ਆਪਣੀ ਫੈਮਿਲੀ ਦੇ ਨਾਲ ਮਿਲਵਾਉਣ ਲੈ ਗਿਆ ਕਿ ਆਪਾਂ ਵਿਆਹ ਕਰਵਾਉਣਾ ਹੈ, ਪਰ ਲੜਕੀ ਆਪਣੇ ਸਹੁਰੇ ਨੂੰ ਦੇਖ ਕੇ ਪਾਣੀ ਪਾਣੀ ਹੋ ਗਈ। ਉਸ ਨੂੰ ਆਪਣਾ ਪੂਰਾ ਪਾਸਟ ਯਾਦ ਆ ਗਿਆ। ਆਖਿਰਕਾਰ ਲੜਕੇ ਦੇ ਪਿਤਾ ਦੇ ਨਾਲ ਉਸਦੇ ਕਿਹੜੇ ਰਿਸ਼ਤੇ ਰਹੇ ਨੇ, ਜਿਸ ਤੋਂ ਬਾਅਦ ਲੜਕੀ ਸ਼ਰਮਸਾਰ ਹੋ ਗਈ ਅਤੇ ਉਸਨੇ ਖੁਦ ਆਪਣੇ ਮੂੰਹੋਂ ਸਾਰੀ ਗੱਲ ਦੱਸੀ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇੱਕ ਲੜਕੀ ਜੋ ਹੈ ਆਪਣੇ ਬੁਆਏਫਰੈਂਡ ਦੇ ਪਰਿਵਾਰ ਦੇ ਨਾਲ ਮਿਲਣ ਜਾਂਦੀ ਹੈ। ਉਸਦਾ ਬੁਆਏਫਰੈਂਡ ਜਿਹੜਾ ਹੈ ਉਸਨੂੰ ਆਖਦਾ ਹੈ ਕਿ ਆਪਾਂ ਹੁਣ ਵਿਆਹ ਕਰਵਾਉਂਦੇ ਹਾਂ, ਤੂੰ ਮੇਰੀ ਫੈਮਿਲੀ ਦੇ ਨਾਲ ਇੱਕ ਵਾਰ ਮਿਲ ਲਾ, ਉਹਨਾਂ ਦੇ ਨਾਲ ਗੱਲਬਾਤ ਕਰ ਲੈ। ਲੜਕੀ ਵੀ ਤਿਆਰ ਹੋ ਜਾਂਦੀ ਹੈ, ਪਰ ਜਦੋਂ ਉੱਥੇ ਉਹ ਪਹੁੰਚਦੀ ਹੈ, ਫੈਮਿਲੀ ਦੇ ਵਿੱਚ ਬੈਠਦੀ ਹੈ, ਪਰ ਥੋੜੀ ਦੇਰ ਦੇ ਵਿੱਚ ਹੀ ਉਸਨੂੰ ਕੁਝ ਅਜਿਹਾ ਯਾਦ ਆ ਜਾਂਦਾ ਹੈ ਜਿਸ ਤੋਂ ਬਾਅਦ ਉਹ ਆਪਣੇ ਰਿਸ਼ਤੇ ਨੂੰ ਤੋੜਨ ਦੇ ਬਾਰੇ ਸੋਚਦੀ ਹੈ। ਦਰਅਸਲ ਇੱਕ ਪੋਡਕਾਸਟ ਦੇ ਵਿੱਚ ਇੱਕ ਲੜਕੀ ਨੇ ਕੁਝ ਖੁਲਾਸੇ ਕੀਤੇ ਨੇ। ਇਹ ਕਹਾਣੀ ਸੁਣ ਕੇ ਤੁਹਾਨੂੰ ਹੋ ਸਕਦਾ ਹੈ ਕਿ ਲੱਗੇ ਕਿ ਇਹ ਫਿਲਮੀ ਹੈ, ਪਰ ਇਹ ਫਿਲਮੀ ਨਹੀਂ ਹੈ। ਲੜਕੀ ਨੇ ਖੁਦ ਇੱਕ ਪੋਡਕਾਸਟ ਦੇ ਵਿੱਚ ਆਪਣੀ ਸਾਰੀ ਕਹਾਣੀ ਨੂੰ ਬਿਆਨ ਕੀਤਾ ਹੈ। ਦਰਅਸਲ ਲੜਕੀ ਨੇ ਦੱਸਿਆ ਕਿ ਉਹ ਟਿੰਡਰ ਤੇ ਇੱਕ ਲੜਕੇ ਦੇ ਨਾਲ ਮਿਲੀ। ਟਿੰਡਰ ਇੱਕ ਐਪ ਹੈ ਜਿਸ ਦੇ ਵਿੱਚ ਜੋ ਹੈ ਉਹ ਲੜਕੇ ਨੂੰ ਮਿਲੀ ਅਤੇ ਹੌਲੀ ਹੌਲੀ ਦੇਖਦੇ ਦੇਖਦੇ ਉਹਨਾਂ ਦਾ ਰਿਸ਼ਤਾ ਇੰਨਾ ਜ਼ਿਆਦਾ ਮਜ਼ਬੂਤ ਹੋ ਗਿਆ। ਉਹ ਇੱਕ ਦੂਸਰੇ ਨੂੰ ਡੇਟ ਕਰਦੇ ਰਹੇ ਕਈ ਸਾਲ। ਉਸ ਤੋਂ ਬਾਅਦ ਉਹਨਾਂ ਨੇ ਵਿਆਹ ਕਰਵਾਉਣ ਦਾ ਫੈਸਲਾ ਲਿਆ, ਜਿਸ ਤੋਂ ਬਾਅਦ ਲੜਕੇ ਨੇ ਕਿਹਾ ਕਿ ਮੇਰੀ ਫੈਮਿਲੀ ਦੇ ਨਾਲ ਪਹਿਲਾਂ ਤੂੰ ਮਿਲ ਲਾ, ਜਿਸ ਤੋਂ ਬਾਅਦ ਲੜਕੇ ਦਾ ਪਰਿਵਾਰ ਲੜਕੀ ਨੂੰ ਮਿਲਣ ਦੇ ਲਈ ਪਹੁੰਚਿਆ। ਫਿਰ ਲੜਕੀ ਦੇ ਸਾਹਮਣੇ ਉਸਦੇ ਮਾਤਾ-ਪਿਤਾ ਬੈਠੇ ਸੀ ਲੜਕੇ ਦੇ, ਕਿ ਅਚਾਨਕ ਲੜਕੀ ਨੂੰ ਯਾਦ ਆਉਂਦਾ ਹੈ ਕਿ ਕ੍ਰਿਸਮਸ ਵਾਲੇ ਦਿਨ ਉਹ ਜਿਸ ਲੜਕੇ ਨੂੰ ਡੇਟ ਕਰ ਰਹੀ ਸੀ ਉਹ ਉਸਦਾ ਸਹੁਰਾ ਹੀ ਹੈ। ਜੀ ਹਾਂ, ਉਸਨੇ ਦੱਸਿਆ ਕਿ ਉਹ ਦੇਖਣ ਦੇ ਵਿੱਚ ਇੰਨਾ ਯੰਗ ਸੀ, ਇੰਨਾ ਜਵਾਨ ਸੀ ਕਿ ਪਤਾ ਹੀ ਨਹੀਂ ਲੱਗਾ ਕਿ ਉਹ ਇੱਕ ਜੋ ਹੈ ਪਿਓ, ਇੱਕ ਪਿਓ ਹੈ, ਇੱਕ ਇੰਨੇ ਨੌਜਵਾਨ ਦਾ ਪਿਓ ਹੈ। ਉਸਨੇ ਕਿਹਾ ਕਿ ਉਹ ਇੰਨਾ ਜ਼ਿਆਦਾ ਯੰਗ ਦਿਖਦਾ ਸੀ ਕਿ ਮੈਂ ਉਹਦੇ ਤੇ ਖੁਦ ਡੋਰੇ ਪਾਏ ਸੀ ਅਤੇ ਖੁਦ ਜਿਹੜਾ ਹੈ ਮੈਂ ਉਸਨੂੰ ਡੇਟ ਵੀ ਕੀਤਾ ਸੀ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਲੜਕੇ ਦੇ ਪਿਤਾ ਨੂੰ ਇਹ ਸਾਰੀਆਂ ਗੱਲਾਂ ਚੇਤੇ ਨਹੀਂ ਸੀ, ਪਰ ਲੜਕੀ ਨੂੰ ਇਹ ਸਾਰੀਆਂ ਗੱਲਾਂ ਚੇਤੇ ਆ ਗਈਆਂ ਸੀ ਕਿ ਕੁਝ ਸਾਲ ਪਹਿਲਾਂ ਉਸਨੇ ਉਸਦੇ ਪਿਤਾ ਨੂੰ ਹੀ ਡੇਟ ਕੀਤਾ ਸੀ, ਕਿਉਂਕਿ ਉਹ ਦੇਖਣ ਦੇ ਵਿੱਚ ਬਹੁਤ ਨੌਜਵਾਨ ਸੀ ਤੇ ਬਹੁਤ ਦੇਖਣ ਦੇ ਵਿੱਚ ਸੋਹਣਾ ਵੀ ਸੀ, ਜਿਸ ਕਰਕੇ ਇਹ ਗਲਤੀ ਜਿਹੜੀ ਹੈ ਉਹਦੇ ਕੋਲੋਂ ਹੋ ਗਈ ਹੈ। ਤੇ ਜਿਵੇਂ ਹੀ ਉਹ ਉਸ ਤੋਂ ਬਾਅਦ ਉਸਦੇ ਬੇਟੇ ਨੂੰ ਹੁਣ ਡੇਟ ਕਰ ਰਹੀ ਹੈ ਤੇ ਉਸਨੇ ਕਿਹਾ ਕਿ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਨੂੰ ਹੁਣ ਕੀ ਕਰਨਾ ਚਾਹੀਦਾ ਹੈ, ਮੈਨੂੰ ਕੀ ਫੈਸਲਾ ਲੈਣਾ ਚਾਹੀਦਾ ਹੈ, ਮੈਨੂੰ ਇਹ ਜੋ ਉਸਦੇ ਬੇਟੇ ਦੇ ਨਾਲ ਰਿਸ਼ਤਾ ਹੈ ਉਹ ਰੱਖਣਾ ਚਾਹੀਦਾ ਹੈ ਜਾਂ ਨਹੀਂ ਰੱਖਣਾ ਚਾਹੀਦਾ ਹੈ। ਉਸਨੇ ਦੱਸਿਆ ਕਿ ਮੈਨੂੰ ਕੁਝ ਵੀ ਗੱਲਾਂ ਹੁਣ ਸਮਝ ਨਹੀਂ ਲੱਗ ਰਹੀਆਂ। ਸੋ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਕੀ ਲੜਕੀ ਨੂੰ ਹੁਣ ਰਿਸ਼ਤਾ ਰੱਖਣਾ ਚਾਹੀਦਾ ਹੈ ਜਾਂ ਨਹੀਂ, ਕੀ ਉਸਦੇ ਬੇਟੇ ਦੇ ਨਾਲ ਉਸਨੂੰ ਅੱਗੇ ਵਧਣਾ ਚਾਹੀਦਾ ਹੈ ਜਾਂ ਰਿਸ਼ਤਾ ਜਿਹੜਾ ਹੈ ਉਹ ਤੋੜ ਦੇਣਾ ਚਾਹੀਦਾ ਹੈ, ਕਿਉਂਕਿ ਉਸਦੇ ਪਿਤਾ ਨੂੰ ਕੁਝ ਵੀ ਗੱਲ ਯਾਦ ਨਹੀਂ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜੋ ਲੜਕੀ ਹੈ ਉਸਨੂੰ ਇਹ ਸਾਰੀਆਂ ਗੱਲਾਂ ਯਾਦ ਨੇ, ਕਿਉਂਕਿ ਉਸਨੇ ਹੀ ਜੋ ਹੈ ਉਹ ਲੜਕੇ ਦੇ ਪਿਤਾ ਨੂੰ ਪ੍ਰਪੋਜ਼ ਕੀਤਾ ਸੀ ਅਤੇ ਉਹੀ ਜੋ ਹੈ ਉਸ ਤੇ ਡੋਰੇ ਪਾਉਂਦੀ ਸੀ, ਡੋਰੇ ਜਿਹੜੇ ਨੇ ਉਹ ਉਸ ਤੇ ਮਾਰਦੀ ਸੀ। ਜਿਸ ਤੋਂ ਬਾਅਦ ਲੜਕੀ ਜਿਹੜਾ ਹੈ ਉਹ ਜਿਵੇਂ ਹੀ ਫੈਮਿਲੀ ਦੇ ਵਿੱਚ ਬੈਠਦੀ ਹੈ ਤੇ ਉਹ ਸ਼ਰਮਸਾਰ ਹੋ ਜਾਂਦੀ ਹੈ। ਉਸ ਨੂੰ ਕੁਝ ਵੀ ਸਮਝ ਨਹੀਂ ਆਇਆ ਕਿ ਉਸ ਨੂੰ ਹੁਣ ਕੀ ਕਰਨਾ ਚਾਹੀਦਾ ਹੈ। ਸੋ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਕੀ ਜੋ ਲੜਕੀ ਹੈ ਉਸ ਨੂੰ ਇਹ ਰਿਸ਼ਤਾ ਜਾਰੀ ਰੱਖਣਾ ਚਾਹੀਦਾ ਹੈ ਨੌਜਵਾਨ ਦੇ ਨਾਲ ਜਾਂ ਨਹੀਂ।